ਦੋਸਤੋ, ਇੱਕ ਗੱਲ ਬਿਲਕੁਲ ਸੱਚ ਸਾਬਤ ਹੋ ਗਈ। ਕਹਿੰਦੇ ਨੇ ਜਿਹੜਾ canada ਨਾ, ਉਹ ਅਮਰੀਕਾ ਦੇ ਇਸ਼ਾਰੇ ਤੇ ਚੱਲਦਾ। ਤੇ ਜਿੱਦਾਂ ਕਿ ਅਮਰੀਕਾ ਨੇ ਪਹਿਲਾਂ ਜਿਹੜੇ 2 ਨੰਬਰ ਦੇ ਵਿੱਚ ਪਨਾਮਾ ਟੱਪ ਕੇ ਜਾਂ ਕਿੱਦਾਂ ਵੀ ਵਿਚਾਰੇ ਔਖੇ ਸੌਖੇ ਹੋ ਕੇ ਆਪਣੀ ਜਾਨ ਤੇ ਖੇਡ ਕੇ ਅਮਰੀਕਾ ਦੇ ਵਿੱਚ ਆਪਣੇ ਚੰਗੇ ਭਵਿੱਖ ਵਾਸਤੇ ਗਏ ਨੇ, ਉਹਨਾਂ ਨੂੰ ਕਹਿੰਦੇ ਜੀ ਚੁੱਕ ਕੇ ਆਪਾਂ ਬਾਹਰ ਮਾਰਨਾ ਆਪਣੀ ਕੰਟਰੀ ਦੇ ਵਿੱਚੋਂ। ਤੇ ਹੁਣ ਉਸੇ ਹੀ ਨਕਸ਼ੇ ਕਦਮ ਤੇ ਚੱਲਦਾ ਹੋਇਆ canada ਇਹ ਕੀ ਕਰ ਰਿਹਾ? ਇਹਨਾਂ ਦੀ ਅਖਬਾਰ ਨੇ ਇੱਕ ਨੇ ਛਾਪਿਆ ਵਾ, ਦੀ ਗਲੋਬਲ ਐਂਡ ਮੇਲ ਨੇ, ਕਿ ਜਿਹੜਾ 10,000 ਵੀਜ਼ਾ ਆ ਨਾ, ਉਹ ਜਾਅਲੀ ਲੱਗਾ ਹੋਇਆ ਵਾ। ਮਤਲਬ ਕਿ ਜਿਹੜੇ ਇਲੀਗਲ ਐਂਟਰੀ ਹੋ ਗਈ ਸਾਡੇ ਦੇਸ਼ ਦੇ ਵਿੱਚ ਸਟੂਡੈਂਟ ਦੀ। ਬੰਦਾ ਪੁੱਛੇ ਵੀ ਜਦੋਂ ਉਹ ਏਅਰਪੋਰਟ ਤੋਂ ਲੰਘ ਕੇ ਆਏ ਸੀਗੇ, ਇੰਨਾ ਵੱਡਾ ਪ੍ਰੋਸੈਸ ਹੁੰਦਾ ਵਾ, ਕੱਲੀ ਕੱਲੀ ਚੀਜ਼ ਤੁਸੀਂ ਵੇਖਦੇ ਹੋ, ਤੁਹਾਨੂੰ ਉਦੋਂ ਨਾ ਲੱਭਾ ਵੀ ਇਹ ਵੀਜ਼ੇ ਜਿਹੜੇ ਨੇ ਰੋਂਗ ਨੇ, ਗਲਤ ਨੇ ਤੇ ਇਹਨਾਂ ਨੂੰ ਵਾਪਸ ਘੱਲੀਏ? ਪਹਿਲਾਂ ਤੁਸੀਂ ਉਹਨਾਂ ਨੂੰ ਆਪਣੇ ਦੇਸ਼ ਵਿੱਚ ਵਾੜ ਲਿਆ, ਅੰਦਰ ਐਂਟਰੀ ਦੇਤੀ, ਲੱਖਾਂ ਰੁਪਈਆ ਸਾਡੇ ਪੰਜਾਬ ਦਾ ਜਿਹੜਾ ਵਾ ਉਹ ਤੁਸੀਂ ਆਪਣੇ ਦੇਸ਼ ਦੇ ਵਿੱਚ ਲੈ ਗਏ, canada ਦੇ ਵਿੱਚ ਲੈ ਗਏ, ਤੇ ਹੁਣ ਚੁੱਕ ਕੇ ਤੁਸੀਂ ਕਹਿਣ ਡੇ ਜੇ ਕਿ ਇਹ ਵੀਜ਼ੇ ਹੀ ਗਲਤ ਨੇ। ਗਲਤ ਆ। ਭਾਵੇਂ ਉਹਨਾਂ ਵਿਚਾਰਿਆਂ ਦੇ ਨਾਲ ਕਿਸੇ ਨੇ ਵੀ ਠੱਗੀ ਕੀਤੀ, ਭਾਵੇਂ ਉਹ ਏਜੰਟ ਸੀਗਾ, ਭਾਵੇਂ ਉਹ ਇੱਥੋਂ ਦੀਆਂ ਹੁਣ ਸਰਕਾਰਾਂ ਬੇਈਮਾਨ ਹੋ ਗਈਆਂ ਨੇ canada ਦੀਆਂ, ਉਹ ਨੇ, ਪਰ ਖਾਮਿਆਜਾ ਕਿਹਨੂੰ ਭੁਗਤਣਾ ਪੈਣਾ? ਇੱਕ ਆਮ ਇਨਸਾਨ, ਇੱਕ ਆਮ ਸਟੂਡੈਂਟ, ਇੱਕ ਆਮ ਬੱਚੇ ਨੂੰ, ਜਿਹੜਾ ਵਿਚਾਰਾ ਸਾਰਾ ਕੁਝ ਵੇਚ ਵੱਟ ਕੇ ਤੁਹਾਡੀ ਕੰਟਰੀ ਦੇ ਵਿੱਚ ਗਿਆ ਸੀਗਾ। ਮੈਨੂੰ ਉਹਨਾਂ ਬੱਚਿਆਂ ਦਾ ਦੁੱਖ ਮਾਰ ਰਿਹਾ ਵਾ ਜਿਹੜੇ ਰੀਸੈਂਟਲੀ ਹੁਣੇ-ਹੁਣੇ ਕਿਤੇ canada ਦੀ ਧਰਤੀ ਦੇ ਉੱਤੇ ਉਤਰੇ ਹੋਣੇ ਨੇ ਤੇ ਜਿਨ੍ਹਾਂ ਨੂੰ ਏਜੰਟਾਂ ਨੇ ਫੇਕ ਵੀਜ਼ਾ ਲਵਾ ਕੇ ਤੇ ਜਹਾਜ਼ੇ ਚਾੜ੍ਹ ਦਿੱਤਾ ਵਾ। ਤੇ canada ਸਰਕਾਰ ਨੂੰ ਵੀ ਹੁਣ ਚੇਤਾ ਆਇਆ ਵਾ ਜਦੋਂ ਉਹ ਆ ਗਏ ਨੇ ਇੱਥੇ ਕਿ ਇਹ ਵੀਜ਼ੇ ਤੇ ਜਾਅਲੀ ਨੇ 10,000, ਜਿਹਦੇ ਵਿੱਚੋਂ ਕਹਿੰਦੇ ਨੇ 80% ਪੰਜਾਬ ਤੇ ਗੁਜਰਾਤ ਹੀ ਆ। ਤੇ ਮੈਂ ਤੁਹਾਨੂੰ canada ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਇਹ ਕੋਈ ਟੈਰਰਿਸਟ ਨਹੀਂ ਹੈਗੇ, ਇਹ ਕੋਈ ਗੈਂਗਸਟਰ ਨਹੀਂ ਹੈਗੇ, ਇਹ ਚੰਗੇ ਭਵਿੱਖ ਦੀ ਤਲਾਸ਼ ਦੇ ਵਿੱਚ, ਰੁਜ਼ਗਾਰ ਦੀ ਤਲਾਸ਼ ਦੇ ਵਿੱਚ ਤੁਹਾਡੇ ਮੁਲਕ ਦੇ ਵਿੱਚ ਆਏ ਨੇ। ਇਹ ਤੁਹਾਡਾ ਕੋਈ ਨੁਕਸਾਨ ਨਹੀਂ ਕਰਨ ਲੱਗੇ ਵਿਚਾਰੇ। ਇਹਨਾਂ ਦੇ ਉੱਤੇ ਤਸ਼ੱਦਦ ਨਾ ਢਾਇਓ। ਤੁਹਾਡੀਆਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਜੋ ਵੀ ਤੁਹਾਡੇ ਮਸਲੇ ਚੱਲਦੇ ਨੇ, ਉਹ ਤੁਸੀਂ ਆਪਸ 'ਚ ਬਹਿ ਕੇ ਸੁਲਝਾਓ। ਇਹਨਾਂ ਵਿਚਾਰਿਆਂ ਨੂੰ ਨਾ ਪੀਸੋ ਵਿੱਚ, ਸਟੂਡੈਂਟ ਨੂੰ ਜਿਹੜਾ ਤੁਹਾਡੀ ਕੰਟਰੀ ਦੇ ਵਿੱਚ ਆਇਆ ਵਾ। ਤੁਸਾਂ ਲੱਖਾਂ ਰੁਪਈਏ ਲਏ ਨੇ ਤੇ ਫਿਰ ਇਹ ਇੱਥੇ ਆਏ ਨੇ ਤੁਹਾਡੇ ਕੋਲ, ਤੇ ਤੁਹਾਨੂੰ ਨਹੀਂ ਪਤਾ ਵੀ ਇਹ ਕਿਹੜਿਆਂ ਹਾਲਾਤਾਂ ਦੇ ਵਿੱਚ ਇੱਥੋਂ ਨਿਕਲੇ ਹੋਣਗੇ। ਕਿਸੇ ਦੀ ਜ਼ਮੀਨ ਗਹਿਣੇ ਹੋਏਗੀ, ਕੋਈ ਵੇਚ ਕੇ ਗਿਆ ਹੋਏਗਾ, ਕਿਸੇ ਦਾ ਘਰ ਵਿਕ ਗਿਆ ਹੋਏਗਾ। ਤੇ ਮੈਨੂੰ ਦੁੱਖ ਆ ਰਿਹਾ ਆ ਉਹਨਾਂ ਭੈਣ ਭਰਾਵਾਂ ਦਾ। ਤੇ ਬਾਕੀ ਜਿਹੜੇ ਭੈਣ ਭਰਾ ਵੀ ਮੇਰੇ ਇਸ ਚੱਕਰ ਦੇ ਵਿੱਚ ਆਏ ਨੇ, ਮੈਂ ਇੱਕ ਤੇ ਉਹਨਾਂ ਏਜੰਟਾਂ ਨੂੰ ਕਹਿਣਾ ਕਿ ਜਿਨ੍ਹਾਂ ਨੇ ਫੇਕ ਵੀਜ਼ੇ ਲਵਾ ਕੇ ਦਿੱਤੇ ਆ, ਤੁਸੀਂ ਉਹਨਾਂ ਦੀ ਬਾਂਹ ਫੜੋ ਤੇ ਤੁਸੀਂ ਜਿਹੜੇ ਮੇਰੇ ਭੈਣ ਭਰਾ